ਸਤਿ ਸ਼੍ਰੀ ਅਕਾਲ, ਮੈਂ ਜਗਜੀਤ ਸਿੰਘ ਹਾਜ਼ਰ ਹਾਂ ਨਵੀਂ ਵੀਡੀਓ ਲੈ ਕੇ। ਆਪਾਂ ਕਹਾਣੀ ਪੜ੍ਹ ਰਹੇ ਹਾਂ ਵਾਇਆ ਸਪੇਨ ਮੌਤ ਦਾ ਰੇਗਿਸਤਾਨ। ਚਰਨਜੀਤ ਸਿੰਘ ਸੁੱਜੋ ਵੱਲੋਂ ਇਹ ਲਿਖੀ ਗਈ ਕਹਾਣੀ ਹੈ। ਉਹਨਾਂ ਦੇ ਜੀਵਨ ਦੀ ਸੱਚੀ ਘਟਨਾ ਜੋ ਉਹਨਾਂ ਨੇ ਬਾਹਰ ਜਾਣ ਦੇ ਸਮੇਂ ਆਪਣੇ ਪਿੰਡੇ ਤੇ ਹੰਢਾਈ। ਪਿਛਲੀ ਵੀਡੀਓ ਵਿੱਚ ਆਪਾਂ ਇੱਥੋਂ ਤੱਕ ਪੜ੍ਹ ਚੁੱਕੇ ਹਾਂ। ਏਜੰਟ ਖੁਦ ਬੇੜੀ ਵਿੱਚ ਬੈਠ ਗਿਆ ਅਤੇ ਮੁੰਡਿਆਂ ਨੂੰ ਗਾਲਾਂ ਕੱਢਣ ਲੱਗਾ, ਕਹਿੰਦਾ ਆਉਣਾ ਤਾਂ ਆਓ, ਨਹੀਂ ਤਾਂ ਮੈਂ ਚੱਲਿਆ। ਇਸ ਤੋਂ ਅੱਗੇ ਅੱਜ ਆਪਾਂ ਸ਼ੁਰੂ ਕਰਾਂਗੇ। ਅਖੀਰ ਰੋਂਦੇ ਰੋਂਦੇ 12 ਮੁੰਡੇ ਬੇੜੀ ਵਿੱਚ ਬੈਠ ਗਏ, ਜਿਨ੍ਹਾਂ ਵਿੱਚ ਮੈਂ ਵੀ ਸੀ। ਬੇੜੀ ਤੁਰਨ ਲੱਗੀ, ਹੁਲਾਰੇ ਜਿਹੇ ਮਾਰਨ ਲੱਗ ਪਈ। ਫਿਰ ਥੋੜ੍ਹਾ ਜਿਹਾ ਅੱਗੇ ਜਾ ਕੇ ਜ਼ਿਆਦਾ ਡਿੱਕ ਡੋਲੇ ਖਾਣ ਲੱਗ ਪਈ। ਮਲਾਹ ਸਾਨੂੰ ਗੁੱਸੇ ਹੋਣ ਲੱਗ ਪਿਆ ਤੇ ਕਹਿੰਦਾ, ਕੋਈ ਹਿੱਲੋ ਨਾ, ਨਹੀਂ ਤਾਂ ਸਾਰੇ ਮਾਰੇ ਜਾਵਾਂਗੇ। ਅਸੀਂ ਸਾਰੇ ਚੁੱਪ ਕਰਕੇ ਬੈਠੇ ਰਹੇ। ਬੇੜੀ ਟੁੱਟੀ ਹੋਣ ਕਰਕੇ ਪਾਣੀ ਵੀ ਵਿੱਚ ਪੈਂਦਾ ਸੀ। ਇੰਨੇ ਤੰਗ ਹੋਣ ਦੇ ਬਾਵਜੂਦ ਵੀ ਵਾਹਿਗੁਰੂ ਦੀ ਮਿਹਰ ਨਾਲ ਅੱਧੇ ਘੰਟੇ ਬਾਅਦ ਬੇੜੀ ਦੂਸਰੇ ਕਿਨਾਰੇ ਪਹੁੰਚ ਗਈ। ਇਸ ਤਰ੍ਹਾਂ 3 ਗੇੜੇ ਲੱਗੇ ਤੇ ਸਾਰਿਆਂ ਤੇ ਬਾਬੇ ਦੀ ਕਿਰਪਾ ਹੀ ਰਹੀ। ਪਰ ਜਦੋਂ ਏਜੰਟ ਨੇ ਸਾਰਿਆਂ ਦੀ ਗਿਣਤੀ ਕੀਤੀ ਤਾਂ ਇੱਕ ਮੁੰਡਾ ਘੱਟ ਸੀ। ਪੜਤਾਲ ਕੀਤੀ ਤਾਂ ਪਤਾ ਲੱਗਾ ਯੂਪੀ ਸਟੇਟ ਵਾਲਾ ਮੁੰਡਾ ਗਾਇਬ ਹੈ, ਆਲੇ ਦੁਆਲੇ ਕਿਤੇ ਨਜ਼ਰ ਨਹੀਂ ਸੀ ਆਉਂਦਾ। ਅਸੀਂ ਸਾਰੇ ਡਰ ਗਏ। ਫਿਰ ਅਫਰੀਕਨ ਏਜੰਟ ਨੇ ਮੋਬਾਈਲ ਕੱਢਿਆ ਤੇ ਕਿਸੇ ਨੂੰ ਫੋਨ ਕੀਤਾ ਤਾਂ 1 ਘੰਟੇ ਬਾਅਦ ਰੇਤ ਤੇ ਚੱਲਣ ਵਾਲੀਆਂ ਲੈਂਡ ਕਰੂਜ਼ਰ 3 ਗੱਡੀਆਂ ਆ ਗਈਆਂ। ਸਾਨੂੰ ਏਜੰਟ ਨੇ ਫਟਾਫਟ ਬੈਠਣ ਲਈ ਕਿਹਾ, ਪਰ ਅਸੀਂ ਆਪਣੇ ਯੂਪੀ ਵਾਲੇ ਮੁੰਡੇ ਬਾਰੇ ਪੁੱਛਿਆ ਤਾਂ ਏਜੰਟ ਸਾਨੂੰ ਗਾਲਾਂ ਕੱਢਣ ਲੱਗ ਪਿਆ। ਅਸੀਂ ਡਰਦੇ ਮਾਰੇ ਗੱਡੀਆਂ ਵਿੱਚ ਬੈਠ ਗਏ। ਗੱਡੀਆਂ ਤੁਰੰਤ ਤੁਰ ਪਈਆਂ। ਗੱਡੀਆਂ ਬਹੁਤ ਤੇਜ਼ ਭੱਜੀਆਂ। ਅਸੀਂ ਡਰਦੇ ਸਾਰੇ ਸਹਿਮੇ ਹੋਏ ਸੀ। ਤੜਕੇ ਜਿਹੇ ਗੱਡੀਆਂ ਸਿੱਧੀਆਂ ਇੱਕ ਮਕਾਨ ਵਿੱਚ ਵਾੜ ਦਿੱਤੀਆਂ ਗਈਆਂ ਤੇ ਮਕਾਨ ਦਾ ਗੇਟ ਬੰਦ ਕਰ ਦਿੱਤਾ ਗਿਆ। ਜਦੋਂ ਅਸੀਂ ਗੱਡੀਆਂ ਵਿੱਚੋਂ ਉਤਰੇ ਤਾਂ ਮਕਾਨ ਵਿੱਚ 30-40 ਮੁੰਡੇ ਪਹਿਲਾਂ ਬੈਠੇ ਹੋਏ ਸੀ। 15 ਮੁੰਡੇ ਬੰਗਲਾਦੇਸ਼ੀ, 5 ਪੰਜਾਬੀ, ਬਾਕੀ ਸਾਰੇ ਨੀਗਰੋ ਸਨ। ਜਦੋਂ ਅਸੀਂ ਅੰਦਰ ਜਾ ਕੇ ਪੰਜਾਬੀ ਮੁੰਡਿਆਂ ਨੂੰ ਮਿਲੇ ਤਾਂ ਉਹ ਸਾਨੂੰ ਵੇਖ ਕੇ ਉੱਚੀ ਉੱਚੀ ਰੋਣ ਲੱਗ ਪਏ। ਕਹਿੰਦੇ, ਭਾਜੀ ਸਾਨੂੰ ਇੱਥੇ ਬੈਠਿਆਂ ਨੂੰ 5 ਮਹੀਨੇ ਹੋ ਜੇ ਲੱਗੇ, ਨਾ ਸਾਡਾ ਏਜੰਟ ਸਾਨੂੰ ਇੰਡੀਆ ਭੇਜਦਾ ਨਾ ਸਪੇਨ, ਨਾ ਹੀ ਸਾਨੂੰ ਘਰਦਿਆਂ ਨਾਲ ਗੱਲ ਕਰਨ ਦਿੰਦੇ ਆ, ਨਾ ਹੀ ਸਾਨੂੰ ਰੋਟੀ ਖਾਣ ਨੂੰ ਦਿੰਦੇ ਆ, ਬਸ ਚੌਲ ਹੀ ਖਾਣ ਨੂੰ ਦਿੰਦੇ ਆ। ਅਜੇ ਉਹ ਮੁੰਡੇ ਆਪਣੀ ਗੱਲ ਦੱਸ ਹੀ ਰਹੇ ਸੀ, 2 ਨੀਗਰੋ ਆਏ, ਉਹਨਾਂ 5 ਮੁੰਡਿਆਂ ਨੂੰ ਘੜੀਸਦੇ ਹੋਏ ਦੂਸਰੇ ਕਮਰੇ ਵਿੱਚ ਲਿਜਾ ਕੇ ਬੰਦ ਕਰ ਦਿੱਤਾ। ਅਸੀਂ ਹੈਰਾਨ ਪਰੇਸ਼ਾਨ ਸਭ ਕੁਝ ਵੇਖ ਰਹੇ ਸੀ। ਇਸ ਪਿੱਛੋਂ ਸਾਨੂੰ ਹਦਾਇਤ ਦਿੱਤੀ ਗਈ ਕਿ ਤੁਸੀਂ 37 ਮੁੰਡੇ ਸਿਰਫ ਆਪਸ ਵਿੱਚ ਹੀ ਗੱਲ ਕਰ ਸਕਦੇ ਜੇ, ਹੋਰ ਕਿਸੇ ਨਾਲ ਨਹੀਂ। ਉਧਰੋਂ ਦੂਸਰੇ ਕਮਰੇ ਵਿੱਚ ਬੰਦ ਪੰਜਾਬੀ ਮੁੰਡੇ ਚੀਕਾਂ ਮਾਰਦੇ ਉੱਚੀ ਉੱਚੀ ਰੋਂਦੇ ਸਾਨੂੰ ਸੁਣਦੇ ਸਨ। ਅਸੀਂ ਅਜੇ ਉੱਥੇ ਬੈਠੇ ਹੀ ਸੀ, ਇੰਨੇ ਚਿਰ ਨੂੰ ਸਾਡੇ ਨਾਲੋਂ ਵਿਛੜਿਆ ਯੂਪੀ ਵਾਲਾ ਮੁੰਡਾ ਸਾਡੇ ਕਮਰੇ ਵਿੱਚ ਰਜੇਸ਼ ਤੇ ਅਜੇ ਏਜੰਟ ਨਾਲ ਆ ਗਿਆ। ਅਸੀਂ ਉਸ ਨੂੰ ਵੇਖ ਕੇ ਖੁਸ਼ ਹੋਏ ਤੇ ਜੱਫੀ ਪਾ ਕੇ ਰੋਣ ਲੱਗ ਪਏ। ਸੋ ਫਿਰ ਯੂਪੀ ਵਾਲੇ ਮੁੰਡੇ ਨੇ ਦੱਸਿਆ ਕਿ ਮੈਨੂੰ ਰਾਹ ਵਿੱਚ ਪੁਲਿਸ ਨੇ ਫੜ ਲਿਆ ਸੀ, ਹੁਣ ਮੈਨੂੰ ਏਜੰਟ ਪੈਸੇ ਦੇ ਕੇ ਛੁਡਵਾ ਕੇ ਲਿਆਏ ਨੇ। ਉਧਰੋਂ ਦੂਸਰੇ ਕਮਰੇ ਵਿੱਚੋਂ ਪੰਜਾਬੀ ਮੁੰਡੇ ਉੱਚੀ ਉੱਚੀ ਚੀਕਾਂ ਮਾਰ ਰਹੇ ਸੀ ਕਿ ਸਾਨੂੰ ਵੀ ਪੰਜਾਬੀ ਵੀਰਾਂ ਦੇ ਨਾਲ ਸਪੇਨ ਭੇਜ ਦਿਓ।
ਰਜੇਸ਼ ਦੇ ਕਹਿਣ ਤੇ ਉਹ ਮੁੰਡੇ ਸਾਡੇ ਵਾਲੇ ਕਮਰੇ ਵਿੱਚ ਆ ਗਏ। ਏਜੰਟ ਨੇ ਕਿਹਾ ਕਿ ਪਰ ਤੁਹਾਨੂੰ ਅਜੇ ਸਪੇਨ ਨਹੀਂ ਭੇਜ ਸਕਦੇ, ਕਿਉਂਕਿ ਤੁਹਾਡੇ ਵਾਲੇ ਏਜੰਟ ਨੇ ਸਾਨੂੰ ਪੇਮੈਂਟ ਨਹੀਂ ਕੀਤੀ। ਇਹ ਕਹਿ ਕੇ ਏਜੰਟ ਚਲੇ ਗਏ। ਹੁਣ ਅਸੀਂ ਤਾਂ ਚਲੇ ਜਾਣਾ ਸੀ, ਪਰ ਦੂਸਰੇ ਮੁੰਡਿਆਂ ਨੇ ਇੱਥੇ ਰਹਿ ਜਾਣਾ ਸੀ। ਸੋ ਮੈਂ, ਕਾਲਾ, ਇੰਦਰਜੀਤ, ਧਰਮਿੰਦਰ, ਮਨਪ੍ਰੀਤ, ਜੀਤੇ ਤੇ ਗੜਸ਼ੰਕਰ ਵਾਲੇ ਅਲੀ ਨੇ $10-10 ਮਦਦ ਵਜੋਂ ਉਹਨਾਂ ਪੰਜਾਬੀ ਵੀਰਾਂ ਨੂੰ ਦਿੱਤੇ। ਉਹਨਾਂ ਮੁੰਡਿਆਂ ਨੇ ਵੀ ਸਾਨੂੰ ਸੁਚੇਤ ਕਰ ਦਿੱਤਾ ਕਿ ਤੁਹਾਡਾ ਆਉਣ ਵਾਲਾ ਸਫ਼ਰ ਬਹੁਤ ਮੁਸ਼ਕਲ ਹੋਣਾ ਹੈ, ਸੋ ਧਿਆਨ ਨਾਲ ਰਹਿਓ। ਅਸੀਂ ਕਿਹਾ, ਯਾਰ ਸਾਨੂੰ ਤਾਂ ਕਿਹਾ ਸੀ ਕਿ ਤੁਸੀਂ ਏਸੀ ਗੱਡੀਆਂ ਵਿੱਚ ਸਪੇਨ ਜਾਵੋਗੇ, ਸੋ ਸਾਨੂੰ ਤਾਂ ਕੋਈ ਮੁਸ਼ਕਲ ਨਹੀਂ ਆਵੇਗੀ। ਤਾਂ ਉਹਨਾਂ ਮੁੰਡਿਆਂ ਨੇ ਵਿਅੰਗਮਈ ਢੰਗ ਵਿੱਚ ਸਾਨੂੰ ਕਿਹਾ ਕਿ ਸਾਨੂੰ ਵੀ ਇੰਡੀਆ ਆਹੀ ਕੁਛ ਕਿਹਾ ਗਿਆ ਸੀ, ਇਸ ਕਰਕੇ ਸਾਡੀ ਗੱਲ ਧਿਆਨ ਨਾਲ ਸੁਣੋ। ਅਸੀਂ ਸਾਰੇ ਸਾਵਧਾਨ ਹੋ ਕੇ ਸੁਣਨ ਲੱਗੇ। ਉਹਨਾਂ ਦੱਸਿਆ ਕਿ ਏਜੰਟਾਂ ਨੇ ਹੁਣ ਤੁਹਾਨੂੰ ਅਲਜੀਰੀਆ ਨਹੀਂ, ਮੁਰਤਾਨੀਆ ਦੇਸ਼ ਵੱਲ ਤੋਂ ਭੇਜਣਾ ਹੈ, ਜਿੱਥੇ ਜਾਣ ਲਈ ਤੁਹਾਨੂੰ 4 ਦਿਨ ਲੱਗਣੇ ਨੇ, ਪਰ ਤੁਹਾਨੂੰ ਰਸਤੇ ਵਿੱਚ ਪਾਣੀ ਨਹੀਂ ਮਿਲਣਾ, ਬਸ ਰੇਤ ਹੀ ਰੇਤ, ਕੋਈ ਦਰਖਤ ਵੀ ਨਹੀਂ ਮਿਲਣਾ। ਇਸ ਕਰਕੇ ਪਾਣੀ ਬਹੁਤ ਸਰਫੇ ਨਾਲ ਵਰਤਣਾ, ਕਰੂਲੀ ਵੀ ਨਾ ਕਰਨਾ, ਮੂੰਹ ਵੀ ਨਾ ਧੋਣਾ ਤੇ ਨਾ ਹੀ ਰੱਜ ਕੇ ਪੀਣਾ। ਜਿੰਨੀ ਕੁ ਲੋੜ ਹੋਵੇ ਬਸ ਇੰਨਾ ਕੁ ਪੀਣਾ। ਧਿਆਨ ਰੱਖਣਾ, ਕਈ ਵਾਰ ਇਹ ਡੌਂਕਰ ਰਸਤੇ ਵਿੱਚ ਛੱਡ ਕੇ ਵੀ ਭੱਜ ਜਾਂਦੇ ਨੇ। ਇਸ ਤਰ੍ਹਾਂ ਉਹਨਾਂ ਸਾਨੂੰ ਕਾਫੀ ਕੁਝ ਦੱਸਿਆ ਤੇ ਅਸੀਂ ਇਮਾਨਦਾਰ ਵਿਦਿਆਰਥੀਆਂ ਵਾਂਗ ਉਹਨਾਂ ਦੀਆਂ ਗੱਲਾਂ ਸੁਣੀਆਂ। ਰਾਤ 3 ਲੈਂਡ ਕਰੂਜ਼ਰ ਗੱਡੀਆਂ ਸਾਡੇ ਮਕਾਨ ਵਿੱਚ ਆਈਆਂ। ਨੀਗਰੋ ਮੁੰਡਿਆਂ ਨੇ ਸਾਡਾ ਸਮਾਨ ਗੱਡੀਆਂ ਵਿੱਚ ਰੱਖਣਾ ਸ਼ੁਰੂ ਕਰ ਦਿੱਤਾ। 3 ਡਰਮ ਤੇਲ ਦੇ, 10 ਕੈਨੀਆਂ 20-20 ਲੀਟਰ ਪਾਣੀ ਦੀਆਂ ਰੱਖ ਲਈਆਂ। ਸਾਡੇ ਵਾਲੀ ਗੱਡੀ ਵਿੱਚ ਦੋ 50-50 ਕਿਲੋ ਦੇ ਥੈਲੇ ਚੌਲਾਂ ਨਾਲ ਭਰ ਕੇ ਤੇ 60 ਡੱਬੇ ਸਬਜ਼ੀ ਦੇ, 10 ਕਿਲੋ ਖੰਡ, 5 ਪੈਕਟ ਕਿਲੋ ਕਿਲੋ ਵਾਲੇ ਦੁੱਧ ਦੇ ਗੱਡੀ ਵਿੱਚ ਰੱਖ ਦਿੱਤੇ। ਇੰਨੇ ਚਿਰ ਵਿੱਚ ਇੱਕ ਅਲੀ ਨਾਮ ਦਾ ਬਦਮਾਸ਼ ਟਾਈਪ ਬੰਦਾ ਸਫਾਰੀ ਵਰਗੀ ਗੱਡੀ ਵਿੱਚ ਆਇਆ, ਜਿਸ ਨੂੰ ਵੇਖ ਕੇ ਸਾਰੇ ਖੜੇ ਹੋ ਗਏ। ਇਸ ਬੰਦੇ ਦੇ ਨਾਲ 4-5 ਗਨਮੈਨ ਵੀ ਸਨ। ਸਾਨੂੰ ਦੂਸਰੇ ਪੰਜਾਬੀ ਮੁੰਡਿਆਂ ਨੇ ਦੱਸਿਆ ਕਿ ਇਹ ਸਾਰਿਆਂ ਦਾ ਬੌਸ ਆ ਤੇ ਬਹੁਤ ਹੀ ਵੱਡਾ ਮਾਫੀਆ ਡੌਨ ਆ। ਇਹ ਏਜੰਟਾਂ ਕੋਲੋਂ ਪੈਸੇ ਲੈ ਕੇ ਦੇਸ਼ਾਂ ਵਿੱਚ ਮੁੰਡੇ ਸਪਲਾਈ ਕਰਦਾ ਵਾ। ਉਸ ਨੂੰ ਸਾਰੇ ਹਾਜੀ ਬੁਲਾਉਂਦੇ ਸੀ, ਕਿਉਂਕਿ ਇਹ ਮੁਸਲਮਾਨ ਹੋਣ ਕਰਕੇ ਸਾਊਦੀ ਅਰਬ ਵਿੱਚ ਹੱਜ ਕਰਕੇ ਆਇਆ ਸੀ। ਉਸ ਨੇ 3 ਗੱਡੀਆਂ ਵਿੱਚ 2-2 ਡੌਂਕਰ ਅਤੇ 2 ਗੱਡੀਆਂ ਵਿੱਚ 12-12 ਮੁੰਡੇ ਬਿਠਾਉਣ ਦਾ ਇਸ਼ਾਰਾ ਕੀਤਾ ਤੇ ਇੱਕ ਗੱਡੀ ਵਿੱਚ 13 ਮੁੰਡੇ ਬਿਠਾ ਦਿੱਤੇ। ਉਹਨਾਂ ਡੌਂਕਰਾਂ ਦਾ ਪਹਿਰਾਵਾ ਬਹੁਤ ਅਜੀਬ ਸੀ। ਸਿਰ ਤੇ ਮੂੰਹ ਪੱਗ ਨਾਲ ਢੱਕੇ ਸੀ, ਅੱਖਾਂ ਹੀ ਦਿਸਦੀਆਂ ਸੀ। ਉਹਨਾਂ ਦੇ ਕੱਦ ਵੀ 6-6 ਫੁੱਟ ਲੰਬੇ ਤੇ ਸ਼ਕਲਾਂ ਵੀ ਬਹੁਤ ਭੈੜੀਆਂ ਸੀ। ਰੰਗ ਸਾਰਿਆਂ ਦਾ ਕਾਲਾ ਤੇ ਤਿੰਨਾਂ ਦੇ ਹੱਥ ਵਿੱਚ ਵਾਇਰਲੈਸ ਸੈੱਟ ਵਰਗੇ ਫੋਨ ਸੀ। ਉਹਨਾਂ ਨੇ ਨੀਲੇ ਰੰਗ ਦੇ ਚੋਲੇ ਪਾਏ ਹੋਏ ਸੀ। ਜਦੋਂ ਅਸੀਂ 12 ਮੁੰਡੇ ਆਪਣੀ ਗੱਡੀ ਵਿੱਚ ਬੈਠੇ ਤਾਂ ਜਗ੍ਹਾ ਥੋੜ੍ਹੀ ਹੋਣ ਕਰਕੇ ਸਾਰੇ ਬਹੁਤ ਤੰਗ ਸੀ। ਸਾਡੀਆਂ ਲੱਤਾਂ ਬਾਹਰ ਲਮਕਦੀਆਂ ਸਨ। ਆਪਣੀਆਂ ਬਾਹਾਂ ਅਸੀਂ ਇੱਕ ਦੂਜੇ ਦੇ ਉੱਪਰ ਰੱਖ ਲਈਆਂ, ਕਿਉਂਕਿ ਹੱਥ ਪਾਉਣ ਲਈ ਕੋਈ ਆਸਰਾ ਨਹੀਂ ਸੀ। ਸਾਰੇ ਘਬਰਾਏ ਹੋਏ ਤੇ ਸਹਿਮੇ ਹੋਏ ਬੈਠੇ ਸੀ। ਜਦੋਂ ਸਾਡੀਆਂ ਗੱਡੀਆਂ ਸਟਾਰਟ ਹੋਈਆਂ ਤਾਂ ਪਿੱਛੇ ਰਹਿ ਗਏ 5 ਪੰਜਾਬੀ ਮੁੰਡੇ ਤੇ ਬੰਗਾਲੀ ਮੁੰਡੇ ਉੱਚੀ ਉੱਚੀ ਰੋਣ ਲੱਗ ਪਏ। ਉਹਨਾਂ ਨੂੰ ਖਦਸ਼ਾ ਸੀ ਕਿ ਸ਼ਾਇਦ ਹੀ ਕੋਈ ਇਹਨਾਂ ਵਿੱਚੋਂ ਬਚੇ। ਉਹਨਾਂ ਨੂੰ ਵੇਖ ਕੇ ਸਾਡਾ ਵੀ ਰੋਣਾ ਨਿਕਲ ਗਿਆ। ਹਾਜੀ ਨੇ ਡੌਂਕਰਾਂ ਨਾਲ ਤੇ ਸਾਡੇ ਵਾਲੇ ਏਜੰਟ ਨਾਲ ਗੁਪਤ ਗੱਲ ਕੀਤੀ ਤੇ ਸਾਰੇ ਆਪੋ ਆਪਣੀਆਂ ਗੱਡੀਆਂ ਵਿੱਚ ਬੈਠ ਗਏ। ਸਾਡੇ ਵਾਲਾ ਏਜੰਟ ਤੇ ਅਲੀ ਸਫਾਰੀ ਵਰਗੀ ਗੱਡੀ ਵਿੱਚ ਬੈਠ ਗਏ। ਉਹ ਗੱਡੀ ਸਾਡੇ ਤੋਂ ਅੱਗੇ ਲੰਘ ਗਈ। ਜਦੋਂ ਸਾਡੀਆਂ ਗੱਡੀਆਂ ਮਕਾਨ ਵਿੱਚੋਂ ਬਾਹਰ ਨਿਕਲਣ ਲੱਗੀਆਂ ਤਾਂ ਅਸੀਂ ਪੰਜਾਬੀ ਮੁੰਡਿਆਂ ਨੇ ਰੋਂਦਿਆਂ ਰੋਂਦਿਆਂ ਅਚਾਨਕ ਇੱਕਦਮ ਜ਼ੋਰ ਨਾਲ ਬੋਲੇ ਸੋ ਨਿਹਾਲ ਕਿਹਾ। ਪਿੱਛੇ ਰਹਿ ਗਏ ਮੁੰਡਿਆਂ ਨੇ ਸਤਿ ਸ਼੍ਰੀ ਅਕਾਲ ਦਾ ਗਰਜਵਾਂ ਜਵਾਬ ਦਿੱਤਾ ਤੇ ਗੱਡੀਆਂ ਚੱਲ ਪਈਆਂ। ਗੱਡੀਆਂ ਜਿਉਂ ਹੀ ਦੌੜੀਆਂ, ਅਸੀਂ ਸਾਰੇ ਡਰ ਗਏ, ਕਿਉਂਕਿ ਨਾ ਤਾਂ ਗੱਡੀਆਂ ਉੱਪਰ ਕੋਈ ਛੱਤ ਸੀ, ਨਾ ਹੀ ਤਰਪਾਲ। ਗੱਡੀਆਂ ਬਹੁਤ ਤੇਜ਼ ਭਜਾਈਆਂ ਜਾ ਰਹੀਆਂ ਸੀ। ਅਸੀਂ ਸੋਚਦੇ ਹੀ ਰਹਿ ਗਏ ਕਿ ਗੱਡੀਆਂ ਇੰਨੀ ਤੇਜ਼ ਕਿਉਂ ਭਜਾ ਰਹੇ ਹਨ। ਨਾ ਚੱਜ ਦਾ ਰਸਤਾ, ਨਾ ਕੋਈ ਸੜਕ, ਸਿਰਫ ਰੇਤਾ ਹੀ ਰੇਤਾ। ਰੇਤਾ ਦੀ ਲੀਹਾਂ ਤੇ ਗੱਡੀਆਂ ਭੱਜੀਆਂ ਜਾ ਰਹੀਆਂ ਸਨ। ਸਪੀਡ ਤਾਂ ਤੇਜ਼ ਹੈ ਹੀ ਸੀ, ਉੱਤੋਂ ਕੱਟ ਵੀ ਬਹੁਤ ਜ਼ੋਰ ਨਾਲ ਮਾਰਦੇ ਸਨ। ਇਸੇ ਤਰ੍ਹਾਂ ਕੱਟ ਮਾਰਨ ਲੱਗਿਆਂ ਇੱਕ ਵਾਰ ਰਛਪਾਲ ਬਗਵਾਈ ਵਾਲਾ ਡਿੱਗ ਹੀ ਪਿਆ, ਪਰ ਉਸਨੇ ਹੱਥ ਪਾਈ ਰੱਖਿਆ, ਜਿਸ ਕਾਰਨ ਉਹ ਚੱਲਦੀ ਤੇਜ਼ ਗੱਡੀ ਨਾਲ ਲਮਕ ਗਿਆ। ਫਿਰ ਨਾਲ ਦੇ ਮੁੰਡਿਆਂ ਨੇ ਜ਼ੋਰ ਨਾਲ ਬਾਹੋਂ ਫੜ ਕੇ ਵਾਪਸ ਉੱਪਰ ਖਿੱਚ ਲਿਆ, ਪਰ ਸਾਰੇ ਮੁੰਡੇ ਇੱਕ ਵਾਰ ਚੀਕਾਂ ਮਾਰ ਉੱਠੇ। ਸਾਡੇ ਕੋਲੋਂ ਆਪਸ ਵਿੱਚ ਕੋਈ ਗੱਲ ਨਹੀਂ ਸੀ ਹੋ ਰਹੀ, ਕਿਉਂਕਿ ਹਵਾ ਬਹੁਤ ਤੇਜ਼ ਚੱਲ ਰਹੀ ਸੀ। ਅਸੀਂ ਸਾਰੇ ਡਰਦੇ ਮਾਰੇ ਸਤਨਾਮ ਵਾਹਿਗੁਰੂ ਦਾ ਜਾਪ ਕਰਨ ਲੱਗ ਪਏ। ਅਸੀਂ ਰਾਤ 9 ਵਜੇ ਤੁਰੇ ਸੀ ਤੇ ਅੱਧੀ ਰਾਤ ਨੂੰ 1 ਵਜੇ ਉਜਾੜ ਬੀਆਬਾਨ ਜੰਗਲ ਵਿੱਚ ਗੱਡੀ ਰੋਕ ਲਈ। ਉਹਨਾਂ ਸਾਰੇ ਮੁੰਡਿਆਂ ਨੂੰ ਕਿਹਾ ਕਿ ਨਾ ਖੜਨਾ ਨਾ ਹੀ ਬੈਠਣਾ, ਬਸ ਸਾਰੇ ਲੰਬੇ ਪੈ ਜਾਓ। ਅਸੀਂ ਸਾਰਿਆਂ ਨੇ ਰੋਣ ਹੱਕੇ ਹੋ ਕੇ ਇੱਕ ਦੂਜੇ ਵੱਲ ਵੇਖਿਆ, ਕਿਉਂਕਿ ਨਾ ਤਾਂ ਸਾਡੇ ਕੋਲ ਕੋਈ ਕੱਪੜਾ ਸੀ ਥੱਲੇ ਵਿਛਾਉਣ ਨੂੰ, ਨਾ ਹੀ ਕੋਈ ਚਾਦਰ ਸੀ ਉੱਪਰ ਲੈਣ ਨੂੰ। ਅਖੀਰ ਭਾਣਾ ਮੰਨ ਕੇ ਅਸੀਂ ਸਾਰੇ ਆਪਣੀ ਗੱਡੀ ਥੱਲੇ ਬੈਠ ਗਏ। ਇੱਥੇ ਮੌਸਮ ਇਸ ਤਰ੍ਹਾਂ ਸੀ ਕਿ ਦਿਨੇ ਤਾਂ ਬਹੁਤ ਗਰਮੀ ਰਹਿੰਦੀ ਸੀ, ਪਰ ਰਾਤ ਨੂੰ ਬਹੁਤ ਠੰਡ ਹੋ ਜਾਂਦੀ ਸੀ। ਸੋ ਠੰਡ ਤੋਂ ਬਚਣ ਲਈ ਅਸੀਂ ਸਾਰੇ ਆਪਣੀਆਂ ਛਾਤੀਆਂ ਭਾਰ ਲੰਮੇ ਤਾਂ ਪੈ ਗਏ, ਪਰ ਨੀਂਦ ਨਾ ਸਾਨੂੰ ਆਈ। ਮੈਨੂੰ ਆਪਣੇ ਭੈਣ ਭਰਾਵਾਂ, ਮਾਤਾ ਪਿਤਾ ਅਤੇ ਮਾਸੀ ਦੀ ਬਹੁਤ ਯਾਦ ਆਈ। ਸੱਚੇ ਪਾਤਸ਼ਾਹ ਇੱਕ ਵਾਰ ਬਚਾ ਲੈ, ਆਪ ਮੁਹਾਰੇ ਅਰਦਾਸਾਂ ਨਿਕਲ ਰਹੀਆਂ ਸਨ। ਜਿਨ੍ਹਾਂ ਘਰਦਿਆਂ ਲਾਗੇ ਕਦੇ ਬੈਠ ਕੇ ਵੀ ਨਹੀਂ ਸੀ ਵੇਖਿਆ, ਅੱਜ ਉਹਨਾਂ ਘਰਦਿਆਂ ਨੂੰ ਅਸੀਂ ਆਪਣੇ ਮਨ ਵਿੱਚ ਵਸਾ ਕੇ, ਸੁਪਨੇ ਲੈ ਕੇ, ਯਾਦ ਕਰਕੇ ਆਪਣੇ ਆਪ ਨਾਲ ਗੱਲਾਂ ਕਰ ਰਹੇ ਸੀ। ਮੇਰੀ ਮਾਂ, ਮੇਰੀ ਭੈਣ, ਮੇਰੇ ਵੀਰ, ਅੱਜ ਮੈਨੂੰ ਪਤਾ ਲੱਗਾ ਕਿ ਸਾਨੂੰ ਤੁਹਾਡੀ ਕਿੰਨੀ ਲੋੜ ਹੈ। ਅੱਜ ਤੁਹਾਨੂੰ ਸਾਰਿਆਂ ਨੂੰ ਮਿਲਣ ਲਈ ਤਰਸ ਰਹੇ ਹਾਂ। ਅਸੀਂ ਘਰ ਵਿੱਚ ਕਦੀ ਬਹੀ ਰੋਟੀ ਵੀ ਨਹੀਂ ਸੀ ਖਾਧੀ, ਅੱਜ ਬਹੀ ਰੋਟੀ ਕੀ ਸੁੱਕੀ ਰੋਟੀ ਨੂੰ ਵੀ ਤਰਸ ਰਹੇ ਹਾਂ। ਇੰਦਰਜੀਤ ਮੇਰੇ ਮਾਮੇ ਦਾ ਮੁੰਡਾ ਹੋਣ ਕਰਕੇ ਅਸੀਂ ਸਾਰੀ ਰਾਤ ਗੱਲਾਂ ਕਰਦੇ ਰਹੇ। ਜਦੋਂ ਸਵੇਰੇ 5 ਵਜੇ ਤਾਂ ਡੌਂਕਰਾਂ ਨੇ ਸਾਰਿਆਂ ਨੂੰ ਉਠਾਇਆ ਤੇ ਇਸ਼ਾਰਾ ਕੀਤਾ, ਫਟਾਫਟ ਆਪਣੀਆਂ ਗੱਡੀਆਂ ਵਿੱਚ ਬੈਠ ਜਾਓ। ਅਸੀਂ ਉੱਠ ਪਏ। ਸਾਡੇ ਵਿੱਚੋਂ ਕਿਸੇ ਨੇ ਵੀ ਨਾ ਮੂੰਹ ਧੋਤਾ, ਨਾ ਕਰੂਲੀ ਕੀਤੀ ਤੇ ਨਾ ਹੀ ਪਾਣੀ ਪੀਤਾ। ਅਸੀਂ ਅਜੇ ਗੱਡੀ ਵਿੱਚ ਬੈਠ ਹੀ ਰਹੇ ਸੀ ਕਿ ਗੱਡੀਆਂ ਤੁਰ ਪਈਆਂ। ਚਾਰ ਪੰਜ ਮੁੰਡੇ ਤਾਂ ਚੀਕਾਂ ਮਾਰਦੇ ਹੋਏ ਭੱਜ ਕੇ ਗੱਡੀ ਵਿੱਚ ਚੜ੍ਹੇ। ਸਾਡੇ ਵਿੱਚ ਰਛਪਾਲ ਸਿੰਘ ਬਗਵਾਈ ਵਾਲਾ, ਬੀਰੂ ਮੇਲੇ ਵਾਲਾ ਘਰੋਂ ਤੁਰਨ ਵੇਲੇ ਸਾਬਤ ਸੂਰਤ ਸਨ। ਇਹਨਾਂ ਨੇ ਆਪਣੇ ਵਾਲ ਦਿੱਲੀ ਹੀ ਕਟਵਾ ਦਿੱਤੇ ਸਨ, ਪਰ ਪੱਗਾਂ ਅਜੇ ਕੋਲ ਸਨ।
ਅਸੀਂ ਫਟਾਫਟ ਪੱਗਾਂ ਨਾਲ ਆਪਣਾ ਚਾਰ ਚੁਫੇਰਾ ਬੰਨ੍ਹ ਲਿਆ ਅਤੇ ਆਪਣੀਆਂ ਲੱਤਾਂ ਡੌਂਕਰਾਂ ਵੱਲੋਂ ਦਿੱਤੇ ਰੱਸੇ ਨਾਲ ਬੰਨ੍ਹ ਲਈਆਂ ਤਾਂ ਕਿ ਗੱਡੀ ਦੇ ਹੁਲਾਰੇ ਨਾਲ ਥੱਲੇ ਨਾ ਡਿੱਗ ਜਾਈਏ। ਗੱਡੀਆਂ ਬੜੇ ਹੀ ਗਲਤ ਢੰਗ ਨਾਲ ਚਲਾਈਆਂ ਜਾ ਰਹੀਆਂ ਸਨ, ਪਰ ਦੁੱਖ ਦੀ ਗੱਲ ਇਹ ਸੀ ਕਿ ਜੇ ਕੋਈ ਗਲਤੀ ਨਾਲ ਡਿੱਗ ਜਾਵੇ ਤਾਂ ਇਹ ਡੌਂਕਰ ਗੱਡੀ ਰੋਕਦੇ ਨਹੀਂ ਸੀ। ਜਿੱਧਰ ਦੀ ਅਸੀਂ ਲੰਘ ਰਹੇ ਸੀ, ਚਾਰੇ ਪਾਸੇ ਕੋਈ ਰਸਤਾ ਨਹੀਂ ਸੀ ਦਿਖਦਾ। ਜੇ ਕੁਝ ਹੈਗਾ ਸੀ ਤਾਂ ਛੋਟੇ-ਛੋਟੇ ਦਰਖਤ ਬਿਨਾਂ ਪੱਤਿਆਂ ਤੋਂ, ਪਰ ਧੁੱਪ ਇੰਨੀ ਸੀ ਜਿਸ ਦਾ ਕੋਈ ਅੰਤ ਨਹੀਂ ਸੀ। ਅਸੀਂ ਸਾਰੇ ਮੁੰਡਿਆਂ ਨੇ ਆਪਣੀਆਂ ਕਮੀਜ਼ਾਂ ਨਾਲ ਮੂੰਹ ਚੰਗੀ ਤਰ੍ਹਾਂ ਢੱਕੇ ਹੋਏ ਸਨ, ਕਿਉਂਕਿ ਰੇਤਾ ਬਹੁਤ ਉੱਡਦਾ ਸੀ ਅਤੇ ਅੱਖਾਂ ਵਿੱਚ ਪੈਂਦਾ ਸੀ। ਇਸੇ ਤਰ੍ਹਾਂ ਅਸੀਂ ਬਿਨਾਂ ਕੁਝ ਖਾਧੇ ਪੀਤੇ ਚੱਲਦੇ ਰਹੇ। ਗੱਡੀ 3-4 ਘੰਟੇ ਚੱਲੀ ਤਾਂ ਅੱਗੇ ਇੱਕ ਬੱਕਰੀਆਂ ਚਾਰਨ ਵਾਲਾ ਆਜੜੀ ਮਿਲਿਆ। ਸਾਡੇ ਡੌਂਕਰਾਂ ਨੇ ਬੱਕਰੀਆਂ ਵਾਲੇ ਕੋਲ ਗੱਡੀ ਰੋਕ ਕੇ ਇੱਕ ਬੱਕਰੀ ਚੁੱਕ ਲਈ। ਅਸੀਂ ਹੈਰਾਨ ਸੀ ਕਿ ਇਹਨਾਂ ਬੱਕਰੀ ਕਿਉਂ ਚੁੱਕੀ ਹੈ। ਫਿਰ ਵੇਖਦਿਆਂ ਹੀ ਵੇਖਿਆ ਡੌਂਕਰਾਂ ਨੇ ਬੱਕਰੀ ਦੀਆਂ ਲੱਤਾਂ ਬੰਨ੍ਹ ਦਿੱਤੀਆਂ। ਅਸੀਂ ਹੈਰਾਨ ਹੋਏ ਚੁੱਪ ਕੀਤੇ ਇਹ ਸਾਰਾ ਕੁਝ ਵੇਖਦੇ ਰਹੇ। ਫਿਰ ਉਹਨਾਂ ਨੇ ਬੱਕਰੀ ਇੱਕ ਪਾਸੇ ਕਰਕੇ ਗੱਡੀ ਵਿੱਚੋਂ ਇੱਕ ਤਿੱਖਾ ਦਾਤ ਕੱਢ ਲਿਆਂਦਾ। ਧੰਨਵਾਦ। ਚੱਲਦਾ ਹਾਂ, ਬਾਕੀ ਦੀ ਕਹਾਣੀ ਕੱਲ੍ਹ ਨੂੰ।